ਅੱਜ ਦੀ ਜਿਹੜੀ ਸਾਈਕਲ ਰੈਲੀ, ਇਹਦਾ ਮੁੱਖ ਜਿਹੜਾ ਉਦੇਸ਼ ਹੈ, ਉਹ ਇਹ ਹੈ ਕਿ ਵਾਤਾਵਰਨ ਨੂੰ ਬਚਾਓ, ਪਰਾਲੀ ਨਾ ਜਲਾਓ। ਸੋ ਜਿਵੇਂ ਤੁਹਾਨੂੰ ਪਤਾ ਕਿ ਵਾਢੀਆਂ ਹੁਣ ਬਿਲਕੁਲ ਐਨ ਕਿਨਾਰੇ ਤੇ ਆ ਗਈਆਂ ਹੈ, ਸ਼ੁਰੂ ਹੋਣ ਲੱਗੀਆਂ, ਤੇ ਅਮੂਮਨ ਆਪਾਂ ਦੇਖਿਆ ਹੈ, ਪਹਿਲਾਂ ਵੀ ਵੇਖਿਆ ਹੈ ਇਸ ਸੀਜ਼ਨ ਦੌਰਾਨ ਕਿ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ। ਲੇਕਿਨ ਐਤਕੀ ਜੇ ਪਰਾਲੀ ਨੂੰ ਅੱਗ ਲੱਗਦੀ ਹੈ ਤੇ ਇਹਦਾ ਵਾਤਾਵਰਨ ਤੇ ਲੋਕਾਂ ਦੀ ਸਿਹਤ ਤੇ, ਜਿਹੜੇ ਬਜ਼ੁਰਗ ਨੇ, ਬੱਚੇ ਨੇ, ਉਹਦੇ ਤੇ ਬਹੁਤ ਅਸਰ ਪਊਗਾ, ਕਿਉਂਕਿ ਕੋਵਿਡ ਆਲਰੇਡੀ ਜਿਹੜਾ ਹੈਗਾ ਉਹ ਹਵਾ 'ਚ ਹੈ। ਸੋ ਜਿਹੜੇ ਲੋਕ ਕੋਵਿਡ ਨਾਲ ਜਿਹੜੇ ਪੋਜ਼ਿਟਿਵ ਨੇ, ਪੀੜਿਤ ਨੇ, ਜੇਕਰ ਹਵਾ ਵਿੱਚ ਪ੍ਰਦੂਸ਼ਣ ਫੈਲਿਆ ਤੇ ਉਹਨਾਂ ਦਾ ਉਹ ਬਹੁਤ ਜਿਹੜਾ ਅਸਰ ਬਹੁਤ ਘਾਤਕ ਹੋਏਗਾ। ਸੋ ਇੱਕ ਮੈਸੇਜ ਲੈ ਕੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਇਹ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਅਸੀਂ ਇਹਦੇ ਬਾਰੇ ਬਹੁਤ ਸੀਰੀਅਸ ਹਾਂ। ਇਹ ਬੜਾ ਹੀ ਸੀਰੀਅਸ ਮੁੱਦਾ ਹੈਗਾ, ਇਹਦੇ ਤੇ ਮਤਲਬ ਕਿਸੇ ਵੀ ਤਰ੍ਹਾਂ ਦਾ ਕੰਪਰੋਮਾਈਜ਼ ਕਰਨਾ ਇਹ ਠੀਕ ਨਹੀਂ ਹੋਏਗਾ। ਸੋ ਇੱਕ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਲੋਕਾਂ ਨੂੰ, ਕਿਸਾਨਾਂ ਨੂੰ, ਕਿ ਇਹ ਪਰਾਲੀ ਨੂੰ ਬਿਲਕੁਲ
ਜਿਹੜੀ ਸਾਈਕਲ ਰੈਲੀ ਆ, ਇਹ Punjab Police, civil administration, agriculture department, health department, ਇਹ ਸਾਡੇ ਡਿਪਟੀ ਕਮਿਸ਼ਨਰ ਮੋਗਾ, ਉਹਨਾਂ ਦੀ ਲੀਡਰਸ਼ਿਪ 'ਚ ਅਸੀਂ ਅੱਜ ਇਹ ਰੈਲੀ ਕੱਢ ਰਹੇ ਹਾਂ। ਉਹਦਾ ਮੂਲ ਮਕਸਦ ਲੋਕਾਂ ਨੂੰ ਇਸ ਗੱਲ ਤੋਂ ਜਾਗਰੂਕ ਕਰਨਾ, ਕਿਸਾਨਾਂ ਨੂੰ, ਵੀ ਆਪਾਂ ਪਰਾਲੀ ਨੂੰ ਨਾ ਸਾੜੀਏ, ਕਿਉਂਕਿ ਕੋਵਿਡ ਚੱਲ ਰਿਹਾ। ਜੇ ਅਸੀਂ ਨਾੜ ਨੂੰ ਅੱਗ ਲਾਵਾਂਗੇ ਤਾਂ ਸਾਹ ਦੀ ਤਕਲੀਫ ਆਊਗੀ ਔਰ ਕੋਵਿਡ ਦੀ ਜਿਹੜੀ ਮਹਾਂਮਾਰੀ ਚੱਲ ਰਹੀ ਆ, ਇਹਦੇ ਵਿੱਚ ਜਿਹੜਾ ਹੈਗਾ ਸਭ ਤੋਂ ਵੱਧ ਲੰਗਸ ਤੇ ਅਸਰ ਪੈਂਦਾ ਤੇ ਜਿਹੜੀਆਂ ਹੈਗੀਆਂ ਸਾਡੀਆਂ ਕੀਮਤੀ ਜਾਨਾਂ ਜਿਹੜੀਆਂ ਉਹ ਜਾਂਦੀਆਂ। ਸੋ ਇਸ ਨੂੰ ਧਿਆਨ 'ਚ ਰੱਖਦੇ ਲੋਕਾਂ ਨੂੰ ਜਾਗਰੂਕ ਕਰਦਿਆਂ ਪਹਿਲਾਂ ਵੀ ਅਸੀਂ ਡੀਸੀ ਸਾਹਿਬ ਦੇ ਨਾਲ ਇੱਕ ਇਹੀ ਸਾਈਕਲ ਰੈਲੀ ਕੀਤੀ ਸੀ, ਜਦੋਂ ਕੋਵਿਡ ਦੀ ਜਿਹੜੀ ਸਪਾਈਕ ਸੀ ਉਹ ਬਹੁਤ ਰਾਈਜ਼ ਤੇ ਸੀ। ਸੋ ਅੱਜ ਅਸੀਂ ਮੋਗਾ ਜ਼ਿਲ੍ਹੇ ਨੂੰ ਅਸੀਂ ਕੋਵਿਡ ਤੋਂ ਕਾਫੀ ਹੱਦ ਤੱਕ ਰਾਹਤ ਜਿਹੜੀ ਆ ਉਹ ਮਿਲ ਚੁੱਕੀ ਆ ਔਰ ਅਸੀਂ ਇਹ ਚਾਹੁੰਦੇ ਆ ਵੀ ਅੱਗੇ ਵੀ ਜਿਹੜੀ ਹੈ ਪ੍ਰਮਾਤਮਾ ਕਿਰਪਾ ਕਰੇ ਵੀ ਇਹ ਸਾਰਾ ਕੁਝ ਸਹੀ ਰਵੇ। ਇਸ ਕਰਕੇ ਕਿਉਂਕਿ ਹੁਣ ਪੈਡੀ ਦੀ ਪ੍ਰੋਕਿਉਰਮੈਂਟ ਚੱਲ ਰਹੀ ਆ, ਪੈਡੀ ਆ ਰਹੀ ਆ, ਸਾਨੂੰ ਸਿਰਫ ਇਹੋ ਹੀ ਆ ਵੀ ਲੋਕ ਹੁਣ ਜਿਹੜਾ ਵਾਤਾਵਰਣ ਆ ਉਹਨੂੰ ਸੰਭਾਲ ਕੇ ਰੱਖਣ, ਆਪਣੀ ਜਿਹੜੀ ਹਵਾ ਵਾ ਇਹਨੂੰ ਸੰਭਾਲ ਕੇ ਰੱਖਣ, ਆਪਣਾ ਨੇਚਰ ਨੂੰ ਸੰਭਾਲ ਕੇ ਰੱਖਣ, ਅੱਗਾਂ ਨਾ ਲਾਉਣ, ਜਿਹੜੀਆਂ ਹੈਗੀਆਂ ਨਾੜ ਨੂੰ ਅੱਗਾਂ ਨਾ ਲਾਉਣ, ਜਿਹਦੇ ਨਾਲ ਕਿ ਸਾਹ ਦੀ ਬਿਮਾਰੀ ਜਾਂ ਜਿਹੜੇ ਜਿਹੜੇ ਕੋਵਿਡ ਤੋਂ ਪ੍ਰਭਾਵਿਤ ਲੋਕ ਨੇ ਸਾਡੇ, ਜਿੰਨੇ ਕਿ 276 ਇਸ ਵੇਲੇ ਪੋਜ਼ਿਟਿਵ ਕੇਸ ਆ ਜਿਹੜੇ ਐਕਟਿਵ ਨੇ ਇਸ ਵੇਲੇ ਮੋਗਾ ਜ਼ਿਲ੍ਹੇ ਦੇ ਵਿੱਚ, ਵੀ ਉਹ ਜਿਹੜੇ ਲੋਕ ਆ, ਉਹ ਅਸੀਂ ਇਹ ਚਾਹੁੰਦੇ ਸਾਡੇ ਭੈਣ ਭਰਾ ਛੇਤੀ ਛੇਤੀ ਤੰਦਰੁਸਤ ਹੋਣ। ਜੇ ਅਸੀਂ ਨਾੜ ਨੂੰ ਅੱਗ ਲਾਵਾਂਗੇ ਤੇ ਅਸੀਂ ਕਿਸੇ ਦੀ ਵੀ ਜਾਨ ਨੂੰ ਜਿਹੜਾ ਹੈਗਾ ਵਾ ਉਹ ਗਵਾ ਸਕਦੇ ਆ।